ਬਾਪੂ ਕੀ ਗੱਲ ਵਾ, ਕਿਹੜੀ ਟੈਨਸ਼ਨ 'ਚ ਬੈਠਾ ਵਾਂ?
ਉਹ ਟੈਨਸ਼ਨ ਟੂਸ਼ਨ ਪੁੱਤ ਕਾਹਦੀ ਆ?
ਹਾਂ, ਉਹ ਹੁਣ
ਉਹ ਮੈਂ ਚੱਲ ਤੂੰ ਹੁਣ ਇੱਥੇ ਹੈਗਾ ਸੀ ਤੇ ਤੂੜੀ ਤੰਦਾ ਅੰਦਰ ਪੈ ਗਿਆ ਤੇ ਮੈਂ ਅਗਲੇ ਵਾਰੀ ਕੀ ਕਰੂੰਗਾ?
ਤੂੜੀ ਤੇਰੀ ਸਾਂਭੀ ਗਈ ਆ, ਵੀਜ਼ਾ ਮੇਰਾ ਆ ਗਿਆ ਵਾ।
ਹੈਂ? ਚੱਲ ਪੁੱਤ, ਉਹ ਤੇ ਬੜੀ ਮਹਾਰਾਜ ਦੀ ਕਿਰਪਾ ਹੋਈ ਆ। ਹੈਂ?
ਆਹੋ, ਤੇ ਕੋਈ ਗੱਲ ਨਹੀਂ, ਅਗਲੀ ਵਾਰ ਕੀ ਕਰਨਾ ਵਾ, ਜਦੋਂ ਮੈਂ ਚੱਲ ਗਿਆ ਬਾਹਰ ਤੇ ਡੰਗਰ ਦੀ ਛੁੱਟੀ ਕਰ ਦਿਓ ਸਾਰਿਆਂ ਦੀਆਂ।
ਆਹੋ। ਹੂੰ। ਉਹ ਨਹੀਂ ਨਹੀਂ, ਅਸੀਂ ਵਿਹਲਿਆਂ ਦੋਵਾਂ ਜੀਆਂ ਇੱਥੇ ਕੀ ਕਰਿਆ ਕਰਨਾ ਵਾ?
ਤੁਹਾਡੀ ਫਿਰ ਰਹੀ ਨਾ ਉਹੀ ਗੱਲ। ਚੱਲ ਮੇਰੀ ਗੱਲ ਸੁਣ, ਬਹੁਤਾ ਨਹੀਂ ਨਾ, ਇੱਕ ਗਾਈ ਰੱਖ ਲਿਓ।
ਉਹ ਮੇਰੀ ਗੱਲ ਸੁਣ ਕਮਲਿਆ, ਦੋ ਹੋਣਗੇ ਨਾ।
ਵੇਖਿਆ ਹੀ ਦੋ ਹੋਣਗੇ ਫਿਰ ਨਾਲ ਹੋਰ ਇੱਕ।
ਉਹ ਮਾੜਾ ਮਾੜਾ ਮੋਟਾ ਡੇਰੀ ਪਾ ਕੇ ਘਰ ਦਾ ਗੁਜ਼ਰ ਗੁਜ਼ਾਰਾ ਚੱਲਦਾ ਜਾਊਗਾ।
ਉਹ ਗੁਜ਼ਾਰਾ ਮੈਂ ਕਿਹੜੇ ਕੰਮ ਨੂੰ ਬਾਹਰ ਚੱਲਿਆ ਦੱਸ।
ਉਹ ਤੂੰ ਜਾਂਦਿਆਂ ਉੱਥੇ ਰੁੱਖਣ ਲੱਗੇ ਕਮਲਿਆ।
ਉਹ ਵੇਖੀ ਕਿੱਦਾਂ ਝਾੜਦਾ ਪੈਸੇ, ਤੂੰ ਟੈਨਸ਼ਨ ਨਾ ਲੈ, ਬਸ ਗਾਈ ਰੱਖਣੀ ਇੱਕ, ਮੈਂ ਤਾਂ ਨਾ ਇੱਕ ਵੀ ਨਹੀਂ ਰੱਖਣੀ।
ਹੈਂ? ਉਹ ਮੇਰੀ ਮੇਰੀ ਗੱਲ ਸੁਣ, ਉਹ ਤੂੰ ਡੰਗਰਾਂ ਦੀ ਗੱਲ ਛੱਡ, ਤੇ ਲੱਖ ਕੁ ਰੁਪਈਏ ਦਾ ਇੰਤਜ਼ਾਮ ਹੋ ਗਿਆ ਵਾ।
ਹਾਂ ਅੱਛਾ, ਟਿਕਟ ਦਾ ਸਰ ਜੂਗਾ।
ਆਹੋ, ਉਹ ਸਰ ਜੂਗਾ, ਉਹ ਪ੍ਰਭ ਬਣ ਕੇ ਫੜਾ ਗਈ।
ਹਾਂ ਤੇ ਬਸ ਠੀਕ ਵਾ, ਜੇ ਟਿਕਟ ਹੋ ਗਈ ਤਾਂ ਠੀਕ ਹੀ ਠੀਕ ਹੈ, ਕੱਪੜੇ ਨੂੰ ਮੈਂ ਕਰਨਾ, ਮੈਂ ਇਹੋ ਲੈ ਜਾਣੇ ਆ।
ਉਹ ਨਹੀਂ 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 ਪੁੱਤ, ਫਿਰ ਵੀ ਇੱਕ ਦੋ ਸੂਟ ਤੇ ਚਾਹੀਦੇ ਆ ਨਾ।
ਆਹੋ ਇਹ ਤੇ ਗੱਲ ਹੈਗੀ ਆ।
ਹੈਂ?
ਆਹੋ
ਤੇ ਹੁਣ ਬਹੁਤਾ ਬਿਲਕੁਲ ਹੱਥੋਂ ਨੰਗ ਥੋੜ੍ਹੇ ਜਾਣਾ ਇੱਥੋਂ।
ਆਹ ਇਹ ਤੇ ਗੱਲ ਹੈਗੀ, ਉੱਥੇ ਕਿਹੜਾ ਮੈਂ ਘਰ ਜਾਣਾ।
ਉਹ ਤੇ ਗੱਲ ਵਾ ਪੁੱਤ, ਕਿਹੜਾ ਲਾਗਾ ਥਾਂ ਵਾ ਵੀ ਜਿਹੜੇ ਜਾ ਕੇ ਤੈਨੂੰ ਮੈਂ ਛੇਤੀ ਨਾਲ ਫੜਾ ਆਉਣੇ ਕਿਤੇ।
ਹੂੰ, ਬੈਗ ਵੀ ਚਾਹੀਦਾ ਬਾਪੂ, ਬੈਗ ਵੀ ਚਾਹੀਦਾ। ਰੁਪਈਆ ਵੀਹ ਪੰਜੀ ਹਜ਼ਾਰ ਚਾਹੀਦਾ ਘੱਟੋ ਘੱਟ।
ਹੈਂ? ਉਹ ਤੇ ਗੱਲ ਵਾ ਨਾ ਵਿੱਚ।
ਕੋਈ ਬੈਗ ਆ ਜਾਊਗਾ, ਕੋਈ ਬੂਟ ਵੀ ਲੈਣੇ ਆ ਉੱਥੇ, ਮੈਂ ਨੌਕਰੀ ਤੇ ਜਾਇਆ ਕਰਨਾ ਵਾ ਬਾਹਰ, ਤੇ ਕੋਈ ਬੂਟ ਵੀ ਤੇ ਪਾਉਣੇ ਪੈਣੇ ਆ, ਠੰਡ ਵੀ ਬੜੀ ਹੁੰਦੀ ਜਾਂਦੀ ਉੱਥੇ।
ਹੈਂ? ਮੇਰੀ ਗੱਲ ਸੁਣ। ਹੈਂ? ਉਹ ਮੇਰੀ ਗੱਲ ਤੇ ਸੁਣ, ਇੱਕ ਕੰਮ ਆ।
ਹਾਂਜੀ,
ਮੇਰੀ ਗੱਲ ਸੁਣ, ਉਹ ਜਿਸ ਤਰ੍ਹਾਂ ਟਿਕਟ ਦਾ ਹੋ ਗਿਆ ਵਾ ਨਾ ਇੰਤਜ਼ਾਮ, ਇਸ ਤਰ੍ਹਾਂ ਦੂਜੇ ਕੰਮ ਦਾ ਵੀ ਹੋ ਜਾਣਾ ਵਾ।
ਚੱਲ ਕੋਈ ਨਾ ਬਾਪੂ, ਤੂੰ ਲੋੜ ਨਾ ਲਵੀਂ ਬਹੁਤਾ ਕਿਸੇ ਗੱਲ ਦਾ, ਲੋੜ ਨਾ ਲਵੀਂ, ਨਾ ਵੀ ਹੋਊਗਾ ਨਾ ਤੇ ਚੱਲ ਕੋਈ ਗੱਲ ਨਹੀਂ ਯਾਰ।
ਹੈਂ? ਉਹ ਨਹੀਂ ਯਾਰ ਪੁੱਤ, ਫਿਕਰ ਤੇ ਹੁੰਦਾ ਹੀ ਆ ਨਾ।
ਉਹ ਤੂੰ ਲੋੜ ਨਾ ਲਵੀਂ ਕਿਸੇ ਗੱਲ ਦਾ, ਟੈਨਸ਼ਨ ਨਾ ਲਵੀਂ ਬਸ।
ਹੈਂ? ਇਹੀ ਆ ਨਾ, ਜ਼ਿਮੀਂਦਾਰ ਦੀ ਪੈਲੀ ਜ਼ਰੂਰ ਨਾ ਪੰਜ ਸੱਤ ਕਿੱਲੇ ਹੋਣੀ ਚਾਹੀਦੀ ਹੈ।
ਚੱਲ ਕੋਈ ਨਾ, ਮਾਲਕ ਸੁੱਖ ਰੱਖੇ, ਕੋਈ ਗੱਲ ਨਹੀਂ ਗੀ।
ਹੈਂ? ਚੰਗਾ ਪੁੱਤ, ਮੈਂ ਵੇਖਾਂ ਬਾਹਰ ਅੰਦਰ ਦਾ।
ਚਲੋ ਜਾਓ।
ਹਾਏ ਹਾਏ, ਵਿਚਾਰਾ ਮੇਰਾ ਪੁੱਤ ਕਿੰਨੀ ਟੈਨਸ਼ਨ ਲੈਣ ਡਿਆ ਵਾ, ਕਿੰਨਾ ਸੋਚਣ ਡਿਆ ਵਾ। ਹੈਂ, ਕਮਲਾ ਨਾ ਹੋਵੇ ਤੇ ਕਿਸੇ ਥਾਂ ਦਾ। ਇਹ ਵੀਹ ਪੰਜੀ ਹਜ਼ਾਰ ਰੁਪਈਏ ਨਾਲ ਹੀ ਮੈਂ ਚੱਲ ਜਾਣਾ ਵਾ। ਕੋਈ ਗੱਲ ਨਹੀਂ, ਵੇਖ ਸਲਾਹਾਂ ਵੇਖ ਆਪਣੇ ਪਿਓ ਨਾਲ ਕਿੱਦਾਂ ਕਰਦਾ। ਦੱਸ ਕਮਲਿਆ, ਵੀਹ ਪੰਜੀ ਹਜ਼ਾਰ ਤੋਂ ਦਿੱਲੀ ਤੱਕ ਜਾਣਾ ਵਾ? ਪਰਦੇਸਾਂ ਦੀਆਂ ਗੱਲਾਂ ਵਾ। ਚੱਲ ਕੋਈ ਨਹੀਂ, ਮੇਰੇ ਪਿਓ ਦੀ ਨਿਸ਼ਾਨੀ ਆ ਮੇਰੇ ਕੋਲ, ਇੰਨੇ ਚਿਰ ਦੀ ਮੈਂ ਸਾਂਭ ਕੇ ਰੱਖੀ, ਮੈਨੂੰ ਦੇ ਕੇ ਗਿਆ ਵੀ ਆਪਣੀ ਨੂੰਹ ਨੂੰ ਪਾਈ। ਚੱਲ ਕੋਈ ਗੱਲ ਨਹੀਂ, ਜਦੋਂ ਨੂੰਹ ਆਊਗੀ ਉਦੋਂ ਮੇਰੇ ਪੁੱਤ ਨੇ ਬਥੇਰੇ ਕਮਾ ਲੈਣੇ ਆ। ਇਦਾਂ ਕਰਦੀ ਆ, ਸੋਨਾ ਬਥੇਰਾ ਮਹਿੰਗਾ ਵਾ ਹੁਣ, ਇਹਨੂੰ ਦੇ ਦਿੰਨੀ ਆ। ਕਮ ਸੇ ਕਮ ਕੋਲ ਪੰਜਾਹ ਹਜ਼ਾਰ ਰੁਪਈਏ ਦੇ ਡਾਲਰ ਤੇ ਚਾਹੀਦੇ ਆ ਨਾ, ਬਹੁਤੇ ਨਹੀਂ ਤੇ ਕੱਪੜਾ ਲੀੜਾ ਵੀ ਚਾਹੀਦਾ ਵਾ, ਬੈਗ ਵੀ ਚਾਹੀਦਾ ਵਾ, ਕੀ ਨਹੀਂ ਚਾਹੀਦਾ। ਚੱਲ ਮੈਂ ਕਰਦੀ ਇਹਦੇ ਨਾਲ ਗੱਲ ਜਾ ਕੇ।
ਪੁੱਤ, ਕਿਹੜੀ ਸੋਚੀ ਪਿਆ ਵਾ?
ਹਾਂਜੀ। ਉਹ ਕੋਈ ਨਹੀਂ ਮਾਤਾ, ਸੋਚ ਸੱਚ ਕਾਹਦੀ ਮੈਨੂੰ।
ਮੈਨੂੰ ਪਤਾ ਵਾ, ਲੱਖ ਛਪਾ ਮੇਰੇ ਕੋਲੋਂ, ਮੇਰਾ ਪੁੱਤ ਵਾਂ ਤੂੰ, ਸਭ ਕੁਝ ਜਾਣਨੀ ਆ ਮੈਂ।
ਉਹ ਨਹੀਂ ਮਾਤਾ, ਸੋਚ ਕਾਹਦੀ ਆ, ਪਹਿਲੋਂ ਚਾਅ ਬੜਾ ਸੀ ਜਾਣ ਦਾ ਤੇ ਹੁਣ ਦੂਰ ਵੀ ਜਾਣਾ ਤੁਹਾਡੇ ਤੋਂ, ਹੁੰਦਾ ਤੇ ਹੈ ਹੀ ਆ ਨਾ।
ਪੁੱਤ, ਇਹ ਤੇ ਗੱਲ ਹੈ ਹੀ ਆ, ਕਲੇਜੇ ਤੇ ਪੱਥਰ ਰੱਖ ਕੇ ਘੱਲਣਾ ਵਾ ਤੈਨੂੰ, ਐਡਾ ਘੱਲਣਾ ਸੌਖਾ ਨੀਗਾ ਪਿਆ।
ਚਲੋ ਕੋਈ ਗੱਲ ਨੀ ਗਾ, ਹੁਣ ਮਾਤਾ ਕੁਛ ਨਾ ਕੁਛ ਸਵਾਰਨ ਲਈ ਕਦੋਂ ਤੇ ਮੈਨੂੰ ਚੁੱਕਣਾ ਪੈਣਾ ਸੀ।
ਸਹੀ ਗੱਲ ਆ ਪੁੱਤ, ਕੀ ਕਰੀਏ।
ਚਲੋ ਮਹਾਰਾਜ ਹੁਣ ਟਿਕਾਣੇ ਪਹੁੰਚਾਵੇ।
ਚੱਲ ਕੋਈ ਨਹੀਂ, ਮਾਲਕ ਨੇ ਰੱਖਿਆ ਕਰਨੀ ਤੇਰੀ। ਤੇ ਮੇਰੀ ਗੱਲ ਸੁਣ, ਤੂੰ ਪੈਸਿਆਂ ਪੈਸਿਆਂ ਦੀਆਂ ਗੱਲਾਂ ਕਰਨ ਡਿਆ ਸ਼ਦਾਈਆ, ਜਿੱਦਾਂ ਤੇਰੀ ਟਿਕਟ ਦਾ ਇੰਤਜ਼ਾਮ ਹੋ ਗਿਆ ਵਾ।
ਹੂੰ।
ਆਹ ਵੇਖ, ਤੇਰਾ ਨਾਨਾ ਨਾ ਮੈਨੂੰ ਦੇ ਗਿਆ ਸੀਗਾ, ਆ ਵੇਖ ਤੇਰੀ ਵਹੁਟੀ ਵਾਸਤੇ, ਪਿਆ ਪਾ ਦੀ ਉਹਨੂੰ। ਹੈਂ
ਉਹ ਨਹੀਂ ਮਾਤਾ, ਇਹ ਮੇਰੇ ਨਾਨੇ ਦੀ ਨਿਸ਼ਾਨੀ ਆ, ਠੀਕ ਆ, ਇਹ ਸਾਨੂੰ ਲੱਭਣੇ ਆ? ਪੈਸਾ ਤੇ ਕਮਾ ਲਾਂਗੇ, ਸਭ ਕੁਛ ਕਮਾ ਲਾਂਗੇ, ਆਹ ਚੀਜ਼ਾਂ ਨਹੀਂ ਲੱਭਣੀਆਂ।
ਵੇਖ ਪੁੱਤ, ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਇਹ ਵੀ ਚੀਜ਼ਾਂ ਦੁਬਾਰਾ ਬਣ ਜਾਣੀਆਂ ਵਾ, ਕੋਈ ਨਹੀਂ।
ਉਹ ਨਹੀਂ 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 ਮਾਤਾ, ਹੁਣ ਨਾਨੇ ਦੇ ਜਾਣ ਪਿੱਛੋਂ ਤੂੰ ਇਹਨਾਂ ਚੀਜ਼ਾਂ ਵੱਲ ਵੇਖ ਕੇ ਤੇ ਖਿਆਲ ਆਉਂਦਾ ਹੋਊ ਤੈਨੂੰ ਉਹਨਾਂ ਦਾ।
ਖਿਆਲ ਤੇ ਪੁੱਤ ਚੌਵੀ ਘੰਟੇ ਰਹਿੰਦਾ, ਉਹ ਭੁੱਲਦਾ ਥੋੜੀ ਆ। ਪਰ ਮੇਰੀ ਗੱਲ ਸੁਣ, ਉਹਨੇ ਵੀ ਤੇ ਮੈਨੂੰ ਮਾੜੇ ਵਕਤ ਵਿੱਚ ਵਰਤਣ ਵਾਸਤੇ ਦਿੱਤੀਆਂ ਚੀਜ਼ਾਂ।
ਉਹ ਨਹੀਂ ਨਹੀਂ ਮੰਮੀ, ਆਹ ਨਹੀਂ ਕੰਮ ਕਰਨਾ।
ਨਹੀਂ ਪੁੱਤ, ਮੈਂ ਨਾਰਾਜ਼ ਵਾਂ ਫਿਰ ਤੇਰੇ ਨਾਲ।
ਉਹ
ਏਦਾਂ ਕਰ, ਆ ਲੈ ਜਾ ਮੇਰਾ ਪੁੱਤ,
ਫਿਰ ਇਹ ਗੱਲ ਈ ਉਹ, ਇਹ ਵੇਚਣੇ ਨਹੀਂ ਉਹ, ਇਹ ਗਹਿਣੇ ਰੱਖ ਦੇ, ਮੈਂ ਆਪੇ ਛਡਵਾਊਂਗਾ।
ਚੱਲ ਜੋ ਤੇਰਾ ਜੀ ਕਰਦਾ ਵਾ ਨਾ, ਆ ਫੜ ਤੇ ਕਰ ਲਾ, ਠੀਕ ਆ?
ਕਿਹੋ ਕਿਹੋ ਜਿਹੇ ਦਿਨ ਵੇਖਣੇ ਪੈਣ ਡੇ ਆ।
ਚੱਲ ਕੋਈ ਨਹੀਂ, ਘੱਟੋ ਘੱਟ ਵੀ ਨਾ ਉਹਦੇ ਕੋਲ ਸੁਨਿਆਰੇ ਕੋ ਸੱਤਰ ਅੱਸੀ ਹਜ਼ਾਰ ਰੁਪਇਆ ਲਿਆਈ।
ਚਲੋ ਬਾਪੂ ਨਾਲ ਖੜੂੰਗਾ, ਜਿੰਨੇ ਕੁ ਦਊਗਾ ਵੇਖਾਂਗੇ।
ਆਹੋ, ਬਥੇਰਾ ਮਹਿੰਗਾ ਸੋਨਾ ਵਾ।
ਹਾਂ ਤੇ ਪਰ ਇਹ ਆ ਕਿ ਉਹਨੂੰ ਮੈਂ ਕਹਿਣਾ ਮੈਂ ਗਹਿਣੇ ਆ, ਛਡਾਉਣੇ ਆ ਇਹ।
ਚੱਲ ਛਡਾ ਦੀ, ਜਦੋਂ ਤੇਰਾ ਜ਼ੋਰ ਪਊਗਾ ਛਡਾ ਦੀ, ਜਿੱਦਾਂ ਤੇਰਾ ਜੀ ਕਰਦਾ।
ਆਹੋ। ਉਹ ਨਹੀਂ ਨਹੀਂ,
ਪਰ ਹੁਣ ਦੀ ਘੜੀ ਕੱਪੜੇ ਲੈਣੇ ਆ, ਨਾਲ ਡਾਲਰ ਬਣਾ ਕੇ ਖੜਨੇ ਆ, ਹੁਣ ਤੇ ਲੈ, ਠੀਕ ਵਾ ਨਾ?
ਆਹ ਗੱਲ ਤੇ ਠੀਕ ਵਾ, ਸਾਰੇ ਸਾਥ ਛੱਡ ਗਏ ਆ ਮਾਮੇ ਦਾ, ਮੈਨੂੰ ਇਹ ਵੀ ਚੱਲ ਕੁਛ ਨਾ ਕੁਛ ਤੇ ਕਰੂਗਾ ਹੀ ਨਾ।
ਨਹੀਂ ਪੁੱਤ, ਜਦੋਂ ਟਾਈਮ ਆਉਂਦਾ ਤਾਂ ਸਾਰੇ ਸਾਥ ਛੱਡ ਦਿੰਦੇ ਆ, ਠੀਕ ਵਾ ਨਾ? ਹੁਣ ਕਿਹਦੇ ਗਾੜੀ ਝੋਲੀ ਅੱਡ ਕੇ ਮੰਗੀਏ, ਲੋਕੀ ਗੱਲਾਂ ਕਰਦੇ ਹੀ ਓ।
ਉਹ ਨਹੀਂ ਨਹੀਂ ਮਾਤਾ, ਝੋਲੀ ਨਹੀਂ ਅੱਡਣੀ, ਕੁਛ ਨਹੀਂ ਹੁੰਦਾ, ਵੇਖੀ ਜਾਊ ਜਿੱਦਾਂ ਹੋਊਗੀ ਹੁਣ।
ਚੱਲ ਠੀਕ ਆ, ਏਦਾਂ ਕਰ, ਆਪਣੇ ਪਿਓ ਨੂੰ ਲੈ ਜਾ ਨਾਲ ਤੇ ਜਾ ਕੇ ਤੇ ਇਹਦੇ ਪੈਸੇ ਲੈ ਆ।
ਚਲੋ ਠੀਕ ਵਾ,
ਆਹੋ, ਫਿਰ ਤਿਆਰੀ ਵੀ ਕਰਨੀ ਆ, ਬੈਗ ਬੂਗ ਵੀ ਲਿਆਉਣੇ ਆ, ਠੀਕ ਵਾ ਨਾ?
ਤਿਆਰੀ ਤੇ ਸਾਰੀ ਪਈ ਆ ਤੇ ਮੈਂ ਕੀਤਾ ਕੀ ਅਜੇ।
ਚੱਲ ਕੋਈ ਨਹੀਂ, ਫਿਕਰ ਕਾਹਨੂੰ ਕਰਨਾ ਵਾ, ਹੈਂ, ਕੋਈ ਗੱਲ ਨਹੀਂ, ਸਾਰਾ ਕੁਝ ਵਧੀਆ ਹੋ ਜਾਣਾ।
ਇੱਕੋ ਹੀ ਕਿੱਲਾ ਸੀ ਸਾਡਾ, ਉਹ ਵੀ ਹੁਣ ਸਾਡਾ ਨਹੀਂ ਰਿਹਾ। ਮਾਲਕਾ ਹੁਣ ਇੰਨੇ ਜੋਗਾ ਕਰਦੀ ਕਿ ਆਪਣੇ ਬਾਪੂ ਦੀ ਮੈਂ ਜ਼ਮੀਨ ਛਡਾ ਦਾਂ।
ਸਨੀ ਵੀਰ,
ਆ ਜਾ ਸੈਰਸ, ਆ ਜਾ।
ਕੀ ਗੱਲਾਂ ਗੱਲਾਂ ਕਰੀ ਜਾਣ ਡਿਆ ਵਾ?
ਓ ਯਾਰ ਗੱਲਾਂ ਕਾਹਦੀਆਂ ਵਾ ਸੈਰਸ,
ਹੂੰ, ਕਿੱਦਾਂ?
ਓਏ ਆਪਣੇ ਪੈਲੀ 'ਚ ਖਲੋਤਾ ਵਾਂ ਤੇ ਮੈਨੂੰ ਹੁਣ ਨਾ ਆਪਣੀ ਜਿਹੀ ਨਹੀਂ ਲੱਗਣ ਦੀ।
ਹੂੰ, ਉਹ ਕੀ ਹੋ ਗਿਆ ਵਾ?
ਓ ਯਾਰ ਤੈਨੂੰ ਪਤਾ ਹੀ ਆ
ਐਵੇਂ ਦਿਲ ਨਾ ਛੱਡੀ ਜਾ, ਕੁਛ ਨੀ ਹੁੰਦਾ।
ਮਾਮਾ, ਵੇਖ ਕਿੱਡੀ ਸੋਹਣੀ ਰੋਡ ਨਾਲ ਪੈਲੀ ਲੱਗਦੀ ਆ।
ਉਹ ਤਾਂ ਹੈ ਹੀ ਗੱਲ।
ਮਾਮਾ ਟਿਕਾਣੇ ਪਹੁੰਚ ਜਾਵਾਂਗੇ।
ਮੈਂ ਟੈਨਸ਼ਨ ਨਾ ਲੈ, ਟਿਕਟਾਂ ਦਾ ਕਿੱਦਾਂ
ਉਹ ਟਿਕਟਾਂ ਦਾ ਤਾਂ ਕਰ ਲਿਆ ਅਰੇਂਜਮੈਂਟ ਪੈਸਿਆਂ ਦਾ।
ਹੋ ਗਿਆ ਵਾ?
ਆਹੋ, ਤੇ ਸਵੇਰੇ ਚੱਲੀਏ ਤੇ ਕਰਾ ਲਈਏ ਫਿਰ।
ਆਹੋ, ਉਹਦੇ ਕੰਮ ਤਾਂ ਤਾਂ ਆਇਆ ਤੇਰੇ ਵੱਲ।
ਆਹੋ, ਹੁਣ ਨੀ ਇੱਥੇ ਖਲੋਣ ਨੂੰ ਜੀ ਕਰਦਾ, ਜਦੋਂ ਬਗਾਨੇ ਹੱਥ ਪਈ ਆ ਪੈਲੀ, ਹੁਣ ਟਿਕਾਣੇ ਚੱਲੀਏ ਤੇ ਦਵਾ ਦਵ ਮੈਂ ਇਹਨੂੰ ਛਡਾ ਲਾਂ ਹੁਣ ਛੇਤੀ ਛੇਤੀ।
ਆਹੋ ਚੱਲ ਕੋਈ ਨੀ, ਆਹ ਇਹ ਤੇ ਗੱਲ ਹੈਗੀ ਆ। ਉਹ ਨਹੀਂ, ਇਹ ਛਡਾ ਕੇ ਚਾਰ ਹੋਰ ਲੈ ਲੈਣੀਆਂ ਨਾਲ ਲੱਗਦੀਆਂ ਸਾਰੀਆਂ ਅੜੀਆਂ, ਵੇਖੀ ਸਹੀ ਤੂੰ।
ਉਹ ਚਲੋ ਮਾਲਕ ਇਹਨੂੰ ਛਡਾਉਣ ਜੋਗਾ ਕਰਦੇ ਚਾਰ, ਚਲੋ ਉਹਦੇ ਹੱਥ ਵਾਸਤੇ ਜੋ ਕਰਨਾ ਉਹਨੇ।
ਆਹੋ। ਉਹ ਨਹੀਂ ਨਹੀਂ, ਟੈਨਸ਼ਨ ਨਾ ਲੈ, ਠੀਕ ਆ। ਅਸੀਂ ਜਾਣਾ ਤਿੰਨਾਂ ਚਾਰਾਂ ਜਾਣਿਆਂ ਨੇ, ਠੀਕ ਆ।
ਅੱਛਾ, ਕਿਹੜੇ ਕਿਹੜੇ ਪਿੰਡ ਦੇ ਬੰਦੇ
ਉਹ ਏਦਾਂ ਲਾਗੇ ਲਾਗੇ ਪਿੰਡਾਂ ਦੇ ਹੀ ਮੁੰਡੇ।
ਤੂੰ ਜਾਣਦਾ ਵਾ?
ਆਹੋ, ਮੈਨੂੰ ਮਿਲੇ ਕੱਲ ਪਰਸੋਂ ਸਾਰੇ, ਚੰਗੇ ਮੁੰਡੇ।
ਚੰਗੇ ਆ। ਚੱਲ ਯਾਰ ਸਾਥ ਹੋ ਜਾਂਦਾ ਵਾ।
ਹੌਸਲਾ ਹੁੰਦਾ ਨਾਲ, ਹੌਸਲਾ ਹੋ ਜਾਂਦਾ ਵਾ।
ਆਹੋ। ਹੂੰ
ਉਦੋਂ ਤਾਂ ਪਤਾ ਦੋਵਾਂ ਜਾਣੇ ਫਿਰ ਵੀ ਜਿੱਦਾਂ ਮਰਜ਼ੀ ਬੰਦਾ ਡਰਦਾ ਹੀ ਆ, ਦੋਵਾਂ ਚਾਰ ਜਾਣੇ ਹੋਵੇ ਬੰਦਾ ਹੌਸਲਾ ਹੋਊਗਾ।
ਹੂੰ ਇਹ ਤੇ ਗੱਲ ਤੇਰੀ ਠੀਕ ਵਾ।
ਠੀਕ ਆ ਨਾ? ਤੇ ਘਰ ਤਾਂ ਨਾ ਦਿਲ ਨਾ ਛੱਡਿਓ, ਕੋਈ ਗੱਲ ਨਹੀਂ।
ਉਹ ਯਾਰ ਮੈਨੂੰ ਹੋਣ ਡਿਆ ਤਾਂ ਉਹਨਾਂ ਨੂੰ ਨਾ ਹੁੰਦਾ।
ਚੱਲ ਹੁੰਦਾ ਤਾਂ ਹੈਗਾ, ਚੱਲ ਹੌਸਲਾ ਤਾਂ ਨਹੀਂ ਉਹਨਾਂ ਨੂੰ।
ਪਹਿਲਾਂ ਤੇ ਮੁੱਡਿਆ ਫਿਰਦਾ ਸੀ, ਬਾਪੂ ਲਾ ਅੰਗੂਠਾ ਲਾ ਅੰਗੂਠਾ, ਤੇ ਹੁਣ ਜਦੋਂ ਲੱਗ ਗਿਆ ਤਾਂ ਮੈਨੂੰ ਪੁੱਛ ਕੇ ਵੇਖ ਮੇਰੇ ਦਿਲ ਤੇ ਕੀ ਬੀਤਣ ਦੀ ਆ। ਅੱਜ ਮੈਂ ਪੈਲੀ 'ਚ ਆਇਆ ਤੇ ਆਪਣੀ ਪੈਲੀ ਮੈਨੂੰ ਆਪਣੀ ਨੀ ਲੱਗਣ ਦੀ।
ਉਹ ਚੱਲ ਯਾਰ, ਹੂੰ ਉਹ ਚੱਲ ਯਾਰ, ਛੇ ਮਹੀਨੇ ਆ, ਸਭ ਕੁ ਆਪਣਾ ਲੱਗਣ ਡਿਆ ਆਪਣਾ, ਫਿਰ ਕੋਈ ਗੱਲ ਨਹੀਂ।
ਉਹ ਚੱਲ ਯਾਰ ਤੇਰੀਆਂ ਗੱਲਾਂ ਸੱਚੀਆਂ ਹੋਣ।
ਆਹੋ, ਤੇ ਫਿਰ ਘਰ ਦੇ ਕਿੱਦਾਂ ਹੁਣ? ਕੱਪੜੇ ਕੁਪੜੇ ਕੀਤਾ ਕੀਤਾ ਅਰੇਂਜਮੈਂਟ?
ਉਹ ਕੱਪੜੇ ਸੈਰ ਸਾਹਿਬ ਮੈਂ ਕਦੇ ਬਣਾਉਣੇ ਆ, ਉੱਥੋਂ ਲੈ ਲਾਂਗੇ ਦੋ ਚਾਰ ਸੂਟ, ਹੋਰ ਕੀ ਆ।
ਹਾਂ, ਮੇਰੀ ਸੁਣ ਗੱਲ, ਕੱਪੜਿਆਂ ਦਾ ਕੰਮ ਮੇਰਾ ਦਾ, ਕੱਪੜੇ ਤੈਨੂੰ ਮੈਂ ਲੈ ਦੂੰਗਾ ਨਾਲ ਜਾ ਕੇ ਆਪਣੇ। ਮੈਂ ਵੀ ਲਿਆਉਣਾ ਹੀ ਅਜੇ, ਟਿਕਟ ਕਰਾ ਕੇ ਨਾ ਸਵੇਰੇ ਤੇ ਉੱਥੋਂ ਕੱਪੜੇ ਲੈ ਆਵਾਂਗੇ।
ਹੂੰ ਉਹ ਯਾਰ ਕੀ ਹੁਣ ਮੈਂ ਤੈਨੂੰ ਖੇਚਲ ਕਾਹਦੀ ਦਵਾਂ ਦੱਸ ਯਾਰ।
ਉਹ ਖੇਚਲ ਕਾਹਦੀ ਆ ਯਾਰ, ਉੱਥੇ ਮੈਂ ਪੈਸੇ ਖਰਚਣੇ ਹੀ ਆ, ਉੱਥੇ ਕੀ ਹੋਣ ਡਿਆ ਵਾ।
ਉਹ ਚੱਲ ਮੈਂ ਕੋਈ ਨਾ ਕਰਦਾ ਅਰੇਂਜਮੈਂਟ ਮੈਂ ਵੀ ਥੋੜੇ ਬਹੁਤੇ।
ਆਹੋ, ਮੇਰੀ ਗੱਲ ਸੁਣ, ਦੋ ਦੋ ਚਾਰ ਚਾਰ ਸੂਟ ਲੈ ਜਾਈਏ, ਬੜੇ ਆ।
ਓਏ ਆਹੋ, ਤੇ ਹੋਰ ਉੱਥੇ ਕੀ ਆਪਾਂ ਹੇਡ ਪਾਉਣੀ, ਵਿਆਹ ਚੱਲੇ ਆ।
ਆਹੋ ਆਹੋ, ਠੰਡ ਠੁੰਡ ਹੁੰਦੀ, ਜੈਕਟਾਂ ਜੁਕਟਾਂ ਦੋ ਤਿੰਨ ਲੈ ਜਾਈਏ ਨਾਲ, ਪਜਾਮੇ ਪਜੂਮੇ ਯਾਰਾ ਮੋਟੇ ਕਰਮ।
ਹਾਂ ਜਾਮੇ ਚੱਲ ਠੀਕ ਆ, ਤੂੰ ਨਾਲ ਹੀ ਹੋਣਾ ਯਾਰ, ਮੈਨੂੰ ਨੀ ਕੋਈ ਸੁੱਝਣ ਡਈ ਹੋਣਾ।
ਆਹੋ, ਠੀਕ ਆ ਨਾ? ਆਹ ਚੱਲ ਤੇ ਮੈਂ ਲੈ ਦੂੰਗਾ, ਉਹ ਟੇਚੀ ਵੀ ਲੈਣੀ ਪੈਣੀ ਆ।
ਆਹੋ। ਉਹ ਯਾਰ ਟੈਚੀਆਂ ਆਉਂਦੀਆਂ ਮਹਿੰਗੀਆਂ, ਤੇ ਦੂਜੇ ਲੈ ਲਈਏ ਬੈਗ ਜੇ, ਹੈਂਡ ਬੈਗ।
ਹੂੰ
ਕੱਪੜੇ ਸਾਡੇ ਕੋਲ ਕਿੰਨੇ ਆ ਕਿਤੇ।
ਉਹ ਚੱਲ ਉਹ ਵੀ ਮੈਂ ਪੈਸੇ ਪਾ ਲੂੰਗਾ ਇੱਕ ਤੇ ਟੇਚੀ ਲੈਣੀ ਆ, ਅਸੀਂ ਕਿੰਨੇ ਕੁ ਲੈਣੇ ਉੱਥੇ ਕਿਤੇ, ਬਾਕੀ ਜਾ ਕੇ ਬਾਹਰ ਵੇਖ ਲਾਂਗੇ।
ਉਹ ਚੱਲ ਆ ਫਿਰ ਯਾਰ ਘਰ ਚੱਲੀਏ।
ਆਹ ਚਲ ਆ ਜਾ ਆ ਜਾ ਆ ਜਾ।
ਜੀਵਨ ਕੀ ਕਰਨ ਦੇ?
ਹਾਂਜੀ, ਕੁਛ ਨੀ, ਰੋਟੀ ਪਕਾਉਣ ਡਈ ਆ।
ਓਏ ਆ ਲੈ, ਠੀਕ ਆ।
ਪੈਸੇ?
ਆਹੋ,
ਅੱਛਾ, ਤੇ ਸੋਨਾ ਗਹਿਣੇ ਪਾ ਕੇ ਲਿਆਏ ਜੇ?
ਗਹਿਣੇ ਪਾ ਕੇ ਲਿਆਂਦਾ।
ਅੱਛਾ, ਤੇ ਥੋੜੇ ਬਹੁਤੇ ਕੱਪੜੇ ਲੈ ਦੇਣੇ ਉਹਨੂੰ।
ਉਹ ਕੱਪੜੇ ਯਾਰ ਆਪੇ ਜਾਊਗਾ ਤੇ ਲੈ ਲੂਗਾ, ਸੈਸ ਨੇ ਨਾਲ ਹੀ ਹੋਣਾ ਵਾ। ਫੇਰ ਕਹਿਣਾ ਵੀ ਉੱਚਾ ਵਾ, ਕੋਈ ਨੇ ਕਹਿਣਾ ਨੀਵਾਂ। ਤੈਨੂੰ ਪਤਾ ਨਿਆਣੇ ਵੀਹ ਨਖਰੇ ਕਰਦੇ ਅੱਜ ਕੱਲ।
ਓਦਾਂ ਨਾ ਮੇਰੇ ਜੀ ਨੂੰ ਕੁਛ ਬੜਾ ਹੁੰਦਾ ਵਾ। ਰਹਿ ਕਿਹੜੇ ਦਿਨ ਗਏ ਆ, ਇੱਕ ਦੋ ਤੇ ਦਿਨ ਰਹਿ ਗਏ ਆ, ਫਿਰ ਚੱਲ ਜਾਣਾ ਇਹਨੇ ਏਡੀ ਦੂਰ। ਪਰਦੇਸਾਂ ਦੀਆਂ ਗੱਲਾਂ ਵਾ, ਤੇ ਮੈਂ ਕਹਿੰਦੀ ਸਾਡਾ ਪੁੱਤ ਕਿਸੇ ਗੱਲੋਂ ਔਖਾ ਨਾ ਰਵੇ। ਮੁੰਡਾ ਤੁਹਾਡੇ ਨਾਲ ਗਿਆ ਹੈ, ਆਇਆ ਨਹੀਂ, ਕਿੱਥੇ ਆ?
ਉਹ ਮੈਂ ਉਹ ਘਰ ਨੂੰ ਆ ਗਿਆ ਵਾਂ ਤੇ ਉਹ ਮਗਰੋਂ ਵੀ ਜਾ ਕੇ ਤੇ ਲੱਗ ਪਿਆ ਵਾ ਪੱਠੇ ਵੱਢਣ।
ਹੱਦ ਕਰਦੇ ਜੇ ਤੁਸੀਂ ਵੀ ਨਾ, ਇੱਕ ਦਿਨ ਰਹਿ ਗਿਆ ਉਹਦਾ ਜਾਣ ਵਿੱਚ ਤੇ ਅਜੇ ਵੀ ਉਹਨੂੰ ਪੱਠੇ ਵੱਢਣ ਡਾਹਤਾ ਵਾ। ਜਾਓ ਜਾ ਕੇ ਉਹਨੂੰ ਕਹੋ ਮੈਂ ਵੱਢਣਾ ਪੱਠੇ, ਘਲਾਓ ਉਹਨੂੰ ਘਰ ਨੂੰ।
ਉਹ ਚੰਗਾ ਬਾਬਾ, ਆਹ ਲੈ ਇਹਨੂੰ ਦਾਤੀ।
ਆਹੋ ਜਾਓ ਵੱਢੋ ਜਾ ਕੇ। ਹੱਦ ਹੀ ਕਰਦੇ ਇਹ ਵੀ, ਕਿਤੇ ਮੁੰਡਿਆਂ ਨੂੰ ਚੈਨ ਨਾਲ ਰਹਿਣ ਦੇਣਾ ਹੀ ਨਹੀਂਗਾ। ਪਰ ਮੇਰੇ ਜੀ ਨੂੰ ਕੁਛ ਇੰਨਾ ਹੋਣ ਡਿਆ ਵਾ ਨਾ, ਕੀ ਕਰਾਂ ਮੈਂ, ਪੁੱਤ ਘਲਾਉਣੇ ਕਿਹੜੇ ਸੌਖੇ ਆ ਬਾਹਰ, ਪਰ ਕੀ ਕਰਨਾ।
ਤੇ ਨਹੀਂ ਉਹ ਜਾਣਦੇ ਪਰੇ ਗੱਲ ਨੂੰ, ਹੁਣ ਮੈਂ ਵੱਢ ਲਿਆ ਕਰਨੇ ਪੱਠੇ, ਮੈਨੂੰ ਵੀ ਆਦਤ ਪੈਣ ਦੇ ਥੋੜੀ ਬਹੁਤੀ।
ਉਹ ਬਾਪੂ ਚੱਲ ਜਿੰਨੇ ਦਿਨ ਹੈਗਾ ਵਾ ਉਹਨੇ ਦਿਨ ਹੀ ਸਹੀ।
ਉਹ ਨਹੀਂ ਨਹੀਂ ਕੋਈ ਗੱਲ ਨਹੀਂ ਗੀ। ਹੈਂ ਹੋਰ ਇੱਕ ਦੋ ਦਿਨਾਂ ਤੂੰ ਮੇਰੇ ਪੁੱਤ ਨੇ ਚੱਲ ਜਾਣਾ ਵਾ। ਹੈਂ
ਉਹ ਚੱਲ ਕੋਈ ਨਾ ਬਾਪੂ, ਜਿੰਨੇ ਦਿਨ ਹੈਗਾ ਉਹਨੇ ਦਿਨ ਹੀ ਸਹੀ।
ਹੈਂ ਉਹ ਚੱਲ ਕੋਈ ਗੱਲ ਨਹੀਂ,
ਮੇਰਾ ਕੰਮ ਚੰਗਾ ਚੱਲ ਜੂਗਾ, ਤੈਨੂੰ ਮੈਂ ਪੱਠਿਆਂ ਥੋੜੀ ਰੱਖਣਾ ਵਾ।
ਵੀ ਉਹ ਤੇ ਪੁੱਤ ਚੱਲ ਹੁਣ ਮਹਾਰਾਜ ਨੇ ਟਾਹਣੀ ਲਵਾਉਣੀ ਆ।
ਆਹੋ ਤੈਨੂੰ ਮੈਂ ਐਸ਼ ਕਰਾਉਣੀ ਐਸ਼।
ਆਹ ਕੋਈ ਗੱਲ ਨਹੀਂ, ਧੀਆਂ ਪੁੱਤਾਂ ਦੇ ਸਿਰਾਂ ਤੇ ਮਾਂ ਪਿਓ ਐਸ ਕਰਦੇ ਆ, ਠੀਕ ਨਹੀਂ?
ਚਲੋ ਕੋਈ ਨਾ, ਮਗਰੋਂ ਖਿਆਲ ਰੱਖਿਓ, ਦਿਲ ਨਾ ਹੌਲਾ ਕਰਿਓ ਹੁਣ।
ਉਹ ਨਹੀਂ ਨਹੀਂ ਦਿਲ ਕਾਹਦਾ ਹੌਲਾ ਕਰਨਾ ਵਾ, ਤੇਰੇ ਵਾਲੀ ਗੱਲ, ਇੱਕ ਅੱਧਾ ਡੰਗਰ ਰੱਖ ਲੈਣਾ ਫਿਰ, ਨਹੀਂ ਜੇ ਇੰਨੇ ਨੂੰ ਪੱਠੇ ਨਹੀਂ ਕੇ ਪੈਣੇ ਫਿਰ।
ਪਹਿਲੋਂ ਮੈਂ ਸੋਚਣ ਡਿਆ ਸੀ, ਉਹ ਤੁਸੀਂ ਕਹਿੰਦੇ ਹੁੰਦੇ ਸੀ, ਗਾਲਾਂ ਕੱਢ ਦਿੰਦੇ ਹੋ, ਵੜ ਲਾ ਪੱਠੇ, ਮੈਂ ਵੜਦਾ ਨਹੀਂ ਹੁੰਦਾ, ਤੇ ਹੁਣ ਵੇਖ ਲਾ ਆਪੇ ਆ ਗਿਆ ਮੈਂ,
ਹੈਂ ਹੂੰ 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 ਚੱਲ ਕੋਈ ਗੱਲ ਨਹੀਂ, ਚੱਲ ਮਾਂ ਤੇਰੀ ਡੀਕਣ ਡਈ।
ਸਮਾਂ ਵੇਖ ਲਾ। ਉਹ ਨਹੀਂ ਨਹੀਂ, ਉਹ ਮੈਨੂੰ ਅੱਜ ਵੜ ਲੈਂਦੇ ਬਾਪੂ,
ਉਹ ਨਹੀਂ ਨਹੀਂ ਛੱਡ ਦੇ। ਉਹ ਨਹੀਂ ਉਹ ਨਹੀਂ ਉਹ ਨਹੀਂ, ਉਹ ਮੈਂ ਕਹਿੰਦਾ ਜਾ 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 ਜਾ।
ਉਹ ਅੱਜ ਤੇ ਵੜ ਲੈਂਦੇ ਬਾਪੂ।
ਉਹ ਨਹੀਂ ਨਹੀਂ ਜਾ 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 ਸਮਾਨ ਕਰ ਜਾ, ਕੋਈ ਨਹੀਂ। ਮੈਂ ਕੀ ਇੱਥੇ ਕਰਨਾ, ਪੱਠੇ ਵੱਢਣੇ ਆ।
ਵੇਖ ਲਾ ਮਾਂ ਪਿਓ ਨੂੰ ਕਿੰਨੀ ਫਿਕਰ ਹੁੰਦੀ ਓ, ਹੈਂ। ਮੈਨੂੰ ਕੰਮ ਕਰਦੇ ਨੂੰ ਹਟਾਤਾ, ਬਾਹਰ ਕਿੰਨੇ ਹਟਾਉਣਾ ਵਾ? ਪਤਾ ਤਾਂ ਤੈਨੂੰ ਸੰਨੀ ਹੋਣ ਲੱਗਣਾ।